हिमाचल प्रदेश ਤੋਂ ਪੰਜਾਬ 'ਚ ਨਸ਼ਾ ਸਪਲਾਈ ਦੀ ਸਮਰਾਲਾ ਪੁਲਿਸ ਨੇ ਚੇਨ ਤੋੜੀ ਸੇਬਾਂ ਦੀ ਭਰੀ ਜੀਪ ਹੇਠਾਂ ਕਰੀਬ 2 ਕੁਇੰਟਲ ਚੂਰਾ ਪੋਸਟ ਲੈ ਕੇ ਆ ਰਿਹਾ ਤਸਕਰ ਕਾਬੂ ਮਿਲੀ ਜਾਣਕਾਰੀ ਅਨੁਸਾਰ CIA ਸਟਾਫ ਕੰਨਾ ਅਤੇ ਸਮਰਾਲਾ ਪੁਲਿਸ ਨੇ ਸਾਂਝੇ ਰੂਪ 'ਚ ਇੱਕ ਆਪਰੇਸ਼ਨ ਕੀਤਾ ਜਿਸ ਦੇ ਤਹਿਤ ਹਿਮਾਚਲ ਪ੍ਰਦੇਸ਼ ਤੋਂ ਪੰਜਾਬ 'ਚ ਨਸ਼ਾ ਸਪਲਾਈ ਦੀ ਇੱਕ ਵੱਡੀ ਚੇਨ ਤੋੜੀ ਜਿਸ ਤਹਿਤ ਸੇਬਾਂ ਨਾਲ ਭਰੀ ਜੀਪ ਹੇਠਾਂ 2 ਕੁਇੰਟਲ ਦੇ ਕਰੀਬ ਚੂਰਾ ਪੋਸਟ ਲੈ ਕੇ ਆ ਰਹੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਜਿਸ ਦੀ ਪਛਾਣ ਮੁਹੰਮਦ ਅਲੀ ਵਾਸੀ ਚੰਬਾ ਵਜੋ ਹੋਈ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਦੱਸਿਆ ਕਿ ਸੀਆਈਏ ਸਟਾਫ ਖੰਨਾ ਅਤੇ ਸਮਰਾਲਾ ਪੁਲਿਸ ਦੀ ਟੀਮ ਨੇ ਮਾਚੀਵਾੜਾ ਸਮਰਾਲਾ ਰੋਡ ਤੇ ਨਾਕਾਬੰਦੀ ਕਰ ਇੱਕ ਪਿਕਅਪ ਨੂੰ ਰੋਕਿਆ ਜਿਸ ਵਿੱਚ ਸੇਬਾਂ ਦੀਆਂ ਪੇਟੀਆਂ ਲੱਦੀਆਂ ਹੋਈਆਂ ਸੀ ਜੀਪ ਦੀ ਤਲਾਸ਼ੀ ਦੇ ਦੌਰਾਨ ਸੇਬਾਂ ਦੀਆਂ ਪੇਟੀਆਂ ਦੇ ਹੇਠਾਂ 10 ਬੋਰੇ ਡੋਡਾ ਚੂਰਾ ਪੋਸਟ ਬਰਾਮਦ ਹੋਏ ਜਿਨ੍ਹਾਂ ਦਾ ਕੁੱਲ ਭਾਰਨ 1 ਕੁਇੰਟਲ 99 ਕਿਲੋ ਬਣਦਾ ਹੈ ਮਾਂਜੂਗ ਐਸਐਸਪੀ ਸਾਹਿਬ ਵੱਲੋਂ ਜਿਹੜੀ ਨਸ਼ਾ ਦੇ ਖਿਲਾਫ ਮਹਮ ਜਿਹੜੀ ਵਿੱਡੀ ਆ ਸਾਡੇ ਮਾਂਜੂਗ ਐਸਐਸਪੀ ਅchni ਘਟਿਆ ਲਿਖਣਾ ਉਹਨਾਂ ਦੀ ਗਵਾਈ ਦੇ ਥੱਲੇ ਸਾਡੀ ਸੀਏ ਪਾਰਟੀ ਤੇ ਸਾਡੀ ਜਿਹੜੀ ਸੁਨਾਲਾ ਬਲੂਸੀ ਜੋਇੰਟ ਆਪਰੇਸ਼ਨ ਦੇ ਦੌਰਾਨ ਜਿਹੜਾ ਇੱਕ ਗੱਡੀ ਅਸੀਂ ਰੋਕੀ ਆ ਜਿਹਦੇ ਵਿੱਚ ਮੁਹੰਮਦ ਅਲੀ ਉਰਫ ਦਾਣੂ ਪੁੱਤਰ ਗੁਲਾਮ ਜਿਹੜਾ ਚੰਬੇ ਜ਼ਿਲ੍ਹੇ ਦਾ ਰਹਿਣ ਵਾਲਾ ਸੀ ਜਿਹੜੀ ਬਲੈਰੋ ਪਿਕਅਪ ਰੋਕੀ ਐ ਐਚਪੀ 47 1599 ਨੰਬਰ ਹੈ ਦਾ ਇਹਦੇ ਵਿੱਚੋਂ ਅਪਰੋਕਸੀਮੇਟ 1.98 98.ਸਮਥਿੰਗ ਜਿਹੜੇ ਰੂਡੇ ਰਿਕਵਰ ਹੋਏ ਆ ਸਾਨੂੰ ਜਿਹੜੇ ਅਸੀਂ ਕਬਜ਼ੇ ਲਗਾ ਤਵਰੀ ਸਾਡੀ ਜਾਰੀ ਹੈ ਇਹ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਮੈਂਬਡੀ ਆ ਉਹਦੀ ਖੰਨਾ ਜ਼ਿਲ੍ਹਾ ਦੀ ਸਾਡੇ ਜਿਹੜੀ ਹੈ ਬਹੁਤ ਹੀ ਵੱਡੀ ਕਾਮਯਾਬੀ ਹੈ ਤੇ ਅੱਗੇ ਵੀ ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਲੋ ਇਸ ਤਰ੍ਹਾਂ ਹੀ ਪ੍ਰੋਗਰੈਸ ਚਲਾਏ ਜਾਣਗੇ ਤੇ ਸਾਡੇ ਐਸਪੀਡੀ ਸਾਹਿਬ ਸਰੋਜ ਜਿੰਦਲ ਸਾਹਿਬ ਉਹਨਾਂ ਦੀ ਗਵਾਹੀ ਦੇ ਵਿੱਚ ਸਾਡੇ ਸੀਐਨਆਰ ਇਹ ਬਹੁਤ ਹੀ ਵੱਡੀ ਫਲਬਦੀ ਹੈ ਜਿਹੜੀ ਐਡੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਆ ਡੋਡੇ ਜਿਹੜੇ ਫੜੇ ਗੱਡੀ ਨੰਬਰ ਕਿੰਨਾ ਜੀ ਤੇ ਟੋਟਲ ਜਿਹੜੀ ਅਮਾਊਂਟ ਹੈ ਉਹ ਕਿੰਨੀ ਹੈ ਨਸੇਬਾਂ ਵਾਲੀ ਗੱਡੀ ਨੂੰ ਇਹ ਸੇਬਾਂ ਦੀ ਜਿਹੜੀ ਬਲੇਰੋ ਪਿਕਅਪ ਹੈ ਉਹਦੇ ਵਿੱਚ ਇਹ 10 ਬੋਰੀਆਂ ਜਿਹੜੀਆਂ ਥੈਲਿਆਂ ਦੇ ਵਿੱਚ ਪਾਈ ਹੋਈ ਸੀ ਗੱਡੀ ਦਾ ਨੰਬਰ ਐਚਪੀ 47ਏ 1589 ਹੈ ਬਲੇਰੋ ਪਿਕਅਪ ਪਿੱਛੇ ਜਿਹੜੇ ਉਹਦੇ ਵਿੱਚ ਮੋਡਲ ਸਵਰੰਟੀ ਸੀ ਪਿੱਛੇ ਸੇਬ ਭਰੇ ਹੋਏ ਸੀ ਉਹਦੇ ਅਗਲੇ ਪਾਸੇ ਜਿਹੜੀ ਰੂੜੀਆਂ ਦੀਆਂ ਬੋਰੀਆਂ ਸੀ ਨੇ ਭਰੀਆਂ ਸਰ ਕਿੱਥੇ ਲੈ ਕੇ ਜਾ ਰਹੇ ਸੀ ਕੁਝ ਦੱਸਿਆ ਨੇ ਇਹ ਤਪਤੀਸ਼ ਦਾ ਪਾਰਟ ਹੈ ਅਜੇ ਤਾਂ ਅਸੀਂ 1 ਘੰਟਾ ਪਹਿਲਾਂ ਫੜੀ ਹੈ ਰੁਕੇ ਆ ਸਾਡੀ ਤਸਦੀਕ ਹੋਏਗਾ ਨਾ ਉਹ ਤੋਂ ਬਾਅਦ ਇਹਦੇ ਬਾਰੇ ਡਿਸਕਲੋਜ਼ ਕੀਤਾ ਜੀ ਲੈ ਕੇ ਕਿੱਥੋਂ ਆ ਰਹੇ ਸੀ ਜੀ 25 ਗ੍ਰਾਮ ਚੰਬੇ ਪਿੰਡ ਤੋਂ ਚੰਬਾ ਜ਼ਿਲ੍ਹਾ ਹਿਮਾਚਲ ਪ੍ਰਦੇਸ਼ ਕੋਈ ਡਰਗ ਮਨੀ ਵਗੈਰਾ ਬਰਾਮਦ ਹੋਈ ਜੀ ਨਹੀਂ ਨਹੀਂ ਹਜੇ ਨਹੀਂ ਹਜੇ ਅਸੀਂ ਸਾਡੀ ਤਸਦੀਕ ਹੋਏਗਾ